ਤੁਸੀਂ ਦੇਖ ਰਹੇ ਹੋ ਮਾਲਵਾ ਦੀ ਕਵਰ ਮੈਂ ਹਾਂ ਪੱਤਰਕਾਰ ਗੁਰਿੰਦਰ ਧੂੜੀਆ ਸ੍ਰੀ ਮੁਕਸਰ ਸਾਹਿਬ ਪੁਲਿਸ ਵੱਲੋਂ ਆਪਰੇਸ਼ਨ ਸੀਲ ਤਹਿਤ ਸਰਚ ਬਿਆਨ ਹ ਹਰਿਆਣਾ ਅਤੇ ਰਾਜਸਥਾਨ ਨਾਲ ਲੱਗਦੀਆਂ ਸਰਹੱਦਾਂ ਤੇ ਨਾਕਾਬੰਦੀ ਕਰਕੇ ਕੀਤੀ ਚੈਕਿੰਗ ਐਸਐਸਪੀ ਸ੍ਰੀ ਮੁਕਸਰ ਸਾਹਿਬ ਕਰਕੇ ਅਗਰ ਚੌਧਰੀ ਆਈਪੀਐਸ ਦੀ ਅਗਵਾਈ ਹੇਠ ਨਸ਼ਿਆਂ ਅਤੇ ਮਾੜੇ ਅਨਸਰਾਂ ਖਿਲਾਫ ਚੱਲ ਰਹੀ ਮਹਾਯਬ ਦੇ ਚੱਲਦੇ ਆਪਰੇਸ਼ਨ ਸੀਲ ਤਹਿਤ ਜ਼ਿਲ੍ਹਾ ਸ੍ਰੀ ਮੁਕਸਰ ਸਾਹਿਬ ਦੀ ਹਰਿਆਣਾ ਅਤੇ ਰਾਜਸਥਾਨ ਨਾਲ ਲੱਗਦੀਆਂ ਸਰਹੱਦਾਂ ਤੇ ਨਾਕਾਬੰਦੀ ਕਰਕੇ ਦੋਹਾਂ ਰਾਜਾਂ ਦੀ ਪੁਲਿਸ ਨਾਲ ਮਿਲ ਕੇ ਚੈਕਿੰਗ ਕੀਤੀ ਗਈ ਇਸ ਵਿਸ਼ੇਸ਼ ਚੈਕਿੰਗ ਦਾ ਮੁਕ ਉਦੇਸ਼ ਉਹ ਮੁਕ ਗੁਰਦੁਆਰੇ ਗਿਆਸੀ ਆਦੀ ਗੁਰਦੁਆਰੇ ਸਮਗਲਿੰਗ ਅਤੇ ਨਜਾਇਜ਼ ਸ਼ਰਾਬ ਦੀ ਤਸਕਰੀ ਤੋਂ ਰੋਕਣਾ ਅਤੇ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਚੈਕਿੰਗ ਵਾਹਨਾਂ ਦੀ ਜਾਂਚ ਵਾਹਨ ਆਪਰਾਹੀ ਵਨਦੀ ਵੈਰੀਫਿਕੇਸ਼ਨ ਕਰਨਾ ਇਸ ਸੰਬੰਧੀ ਜਾਣਕਾਰੀ ਇਸ ਸੰਬੰਧੀ ਨਾਕਾਬੰਦੀ ਤੇ ਟੈਚਿੰਗ ਹਨ ਨਾਕੇ ਉੰਨੀ ਅਤੇ ਹਰਿਆਣਾ ਸਰਾਧ ਤੇ 13 ਨਾਕੇ ਅਤੇ ਰਾਜਸਥਾਨ ਸਾਧ ਤੇ 6 ਨਾਕੇ ਲਗਾਏ ਗਏ ਇਸ ਸੰਬੰਧੀ ਜਾਣਕਾਰੀ ਦਿੰਦੇ ਆ DSP ਲੰਬੀ ਨੇ ਕਿਹਾ ਪਾਲ ਬਗ ਜੀ ਸਰ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਤੇ ਪੰਜਾਬ ਨੂੰ ਨਸ਼ਾ ਫੀ ਕਰਨ ਦੇ ਲਈ ਜਿਹੜਾ ਯੁੱਧ ਨਸ਼ਾ ਵਿਰੋਧ ਜਿਹੜੀ ਮੁਹਿੰਮ ਚਲਾਈ ਗਈ ਹੈ ਉਸੇ ਜਿਹੜਾ ਹੈਗਾ ਲੜੀ ਦੇ ਵਿੱਚ ਜਿਹੜਾ ਹੈਗਾ ਹਾਂ ਜੀ ਸਾਡੇ ਮਾਨਤੋਮ ਕੀਚੀ ਸਾਹਿਬ ਪੰਜਾਬ ਜੀ ਦੀਆਂ ਯੋਗਤਾਵਾਂ ਤੇ ਤੇ ਸ਼੍ਰੀ ਅਖਲ ਚੌਧਰੀ ਜੀ ਆਈਪੀਐਸ ਐਸਐਸਪੀ ਸ਼੍ਰੀ ਮਕਸਰ ਸਾਹਿਬ ਜੀ ਦੇ ਦਿਸਾਂ ਨਿਰਦੇਸ਼ਾਂ ਦੇ ਉੱਪਰ ਜਿਹੜਾ ਅੱਜ ਜਿਹੜਾ ਆਪਰੇਸ਼ਨ ਸੀਲ ਹੈ 17 ਉਸ ਵੇਲੇ 6 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜਾ ਉਹ ਕੀਤਾ ਜਾ ਰਿਹਾ ਸਾਡਾ ਜਿਹੜਾ ਹੈਗਾ ਜ਼ਿਲ੍ਹਾ ਮਕਸਰ ਸਾਹਿਬ ਥਾਣਾ ਕਿੱਲਿਆਂ ਵਾਲੀ ਸਬਡਿਵੀਜ਼ਨ ਲੰਬੀ ਦੀ ਇਹੜੀ ਹੱਦ ਹੈ ਉਹ 19 ਜਗ੍ਹਾ ਤੋਂ ਜਿਹੜੀਆਂ ਦੂਜੀਆਂ ਸਟੇਟਾਂ ਦੇ ਨਾਲ ਲੱਗਦੀ ਹੈ ਜਿਹਦੇ ਵਿੱਚ ਇਹ ਹੱਦ ਹੈ 13 ਜਗ੍ਹਾ ਤੋਂ ਹਰਿਆਣਾ ਨਾਲ ਤੇ 6 ਜਗ੍ਹਾ ਤੋਂ ਰਾਜਸਥਾਨ ਦੇ ਨਾਲ ਜਿਹੜੀ ਟੱਚ ਹੁੰਦੀ ਹੈ ਔਰ ਇਸ ਜਿਹੜੀ ਹੈਗੀ ਇੰਟਰ ਸਟੇਟ ਤਸਕਰੀ ਨੂੰ ਰੋਕਣ ਦੇ ਲਈ ਮਕਸਦ ਦੇ ਨਾਲ ਜਿਹੜੀ ਕਿ ਸਪਲਾਈ ਵੀ ਵਾਰ ਲਈ ਸਟੇਟ ਤੋਂ ਕਿਸੇ ਕਿਸ ਨੂੰ ਦਾ ਕੋਈ ਹਥਿਆਰ ਕੋਈ ਇਲੀਗਲ ਵੈਪਨ ਔਰ ਨਸ਼ਾ ਸਾਫੀ ਉਸ ਖਰਾਬ ਤੇ ਟੁੱਟੇ ਵਗੈਰਾ ਜੇ ਕੋਈ ਵਾਰਾ ਮੈਡੀਕਲ ਨਸਲ ਹੋਤੇ ਹੁੰਦੇ ਅਤੇ ਮੂਲ ਦੇ ਲਈ ਇਹ ਅਸੀਂ ਤਿੰਨਾਂ ਸਟੇਟਾਂ ਦੀ ਪੁਲਿਸ ਨੇ ਸਾਂਝੇ ਤੌਰ ਤੇ ਜਿਹੜਾ ਆਪਰੇਸ਼ਨ ਸੀਲ ਅੱਜ 17ਵਾਂ ਕਰ ਰਹੇ ਹਾਂ ਜਿਦੇ ਵਿੱਚ ਪੰਜਾਬ ਫੰਡੇ ਜਿਲ੍ਹਾ ਮੁਕਸਾ ਸਾਹਿਬ ਦੀ ਪੁਲਿਸ ਹਰਿਆਣਾ ਤੇ ਸੰਗਰੀਆ ਰਾਜਸਥਾਨ ਦੀ ਪੁਲਿਸ ਦੇ ਕਰੀਬ 170 ਦੇ ਮੁਲਾਜ਼ਮ ਤੇ ਕਰੀਬ ਮੁਲਾਜ਼ਮ ਨੇ ਜਿਹੜੇ ਇਸ ਜਿਹੜਾ ਹੈਗਾ ਆਪਰੇਸ਼ਨ ਦੇ ਵਿੱਚ ਕਿਉਂਤੀ ਦੇ ਰਹੇ ਆ ਔਰ ਜਿਹੜੇ ਹੈਗੇ 13 ਤੋਂ 19 ਦੀ 19 ਜਗਾ ਸੀਲ ਕਰਕੇ ਜਿਹੜੀ ਥੋਰਲੀ ਸਵੇਰ ਦੀ ਚੈਕਿੰਗ ਕੀਤੀ ਜਾ ਰਹੀ ਹੈ ਉਹਦੇ ਵਿੱਚ ਹੁਣ ਤੱਕ ਅਸੀਂ ਜਿਹੜੇ ਹੈਗੇ ਆ ਤੇ 15 ਤੋਂ 20 ਦੇ ਕਰੀਬ ਵਿਅਕਤੀ ਹੈ ਜਿਹੜੇ ਸ਼ੱਕੀ ਵਿਅਕਤੀ ਆ ਉਹ 25 ਦੇ ਲਈ ਅਸੀਂ ਜਿਹੜੇ ਬਾਉਂਡ ਕੀਤੇ ਆ ਤੇ ਇਸ ਤੋਂ ਇਲਾਵਾ ਸ਼ੱਕੀ ਵਹੀਕਲ ਅਸੀਂ ਰਾਉਂਡ ਅਪ ਕੀਤੇ ਆ ਔਰ ਇਹਨਾਂ ਵਹੀਕਲਾਂ ਦਾ ਅਸੀਂ ਪਾਸ ਐਪ ਤੇ ਹੋਰ ਜਿਹੜੇ ਵੱਖ-ਵੱਖ ਸਾਧਨ ਨਾਲ ਵੀ ਚੈੱਕ ਕਰਕੇ ਤੇ ਇਹ ਨਸ਼ਾ ਤਸਕਰੀ ਰੋਕਣ ਲਈ ਕੀ ਆ ਇਹ ਰੀ ਆਪਰੇਸ਼ਨ ਕੀਤਾ ਜਾ ਰਿਹਾ ਪਿਛਲੇ ਦਿਨਾਂ ਤੋਂ ਚੱਲ ਰਿਹਾ ਆਪਰੇਸ਼ਨ ਜੀ ਕਿੰਨਾ ਕੁ ਮੰਨੋ ਹਾਲ ਵਿੱਚ ਪਿਛਲੇ ਦਿਨਾਂ ਰ ਇਹ 17ਵਾਂ ਆਪਰੇਸ਼ਨ ਹੈ ਔਰ ਮਹੀਨੇ ਦੇ ਵਿੱਚ ਕਿੰਨਾ ਦੋ ਆਪਰੇਸ਼ਨ ਅਸੀਂ ਕਿੜੀ ਆ ਦੂਜੇ ਰਾਜਾਂ ਦੀ ਪੁਲਿਸ ਹਰਿਆਣਾ Rajasthan ਦੇ ਨਾਲ ਮਿਲ ਕੇ ਅਸੀਂ ਸਾਂਝੇ ਤੌਰ ਤੇ ਇਹ ਆਪਰੇਸ਼ਨ ਵਗੈਰਾ ਕਰਦੇ ਆ ਔਰ ਇਹਦੇ ਵਿੱਚ ਕਾਫੀ ਜ਼ਿਆਦਾ ਕਾਮਯਾਬੀ ਵੀ ਮਿਲੀ ਆ ਜਿਹੜਾ ਜਿਹੜੀ ਇੰਟਰ ਸਟੇਟ ਹੈ ਤਸਕਰੀ ਆ ਉਹਨੂੰ ਬਹੁਤ ਸਾਰਾ ਸੀਦਾ ਖੱਲ ਪਈ